ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਵੀ ਠੀਕ ਠਾਕ ਹੋਵੋਗੇ ਸਾਰੇ, ਗੁਰੂ ਦੀ ਕਿਰਪਾ ਨਾਲ। ਤੇ ਅੱਜ ਆਪਾਂ ਇੱਕ ਹੋਰ ਨਵਾਂ ਡਿਜ਼ਾਈਨ, ਨਵੀਂ ਵੀਡੀਓ ਲੈ ਕੇ ਆਏ ਹਾਂ ਜੀ। ਆਹ ਦੇਖੋ ਜੀ, ਤਿੰਨ ਪਲਾਈ ਤੇ ਆਪਾਂ ਡਿਜ਼ਾਈਨ ਬਣਾਇਆ, ਤਿੰਨ ਪਲਾਈ ਉੱਨ, 10 ਨੰਬਰ ਸਲਾਈਆਂ ਤੇ। ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਜੀ। ਆਹ ਦੇਖੋ, ਬੈਕ ਸਾਈਡ ਤੋਂ ਇਸ ਤਰ੍ਹਾਂ ਪਲੇਨ ਪਲੇਨ ਬਣਦਾ। ਕਿਸੇ ਵੀ ਪ੍ਰੋਜੈਕਟ ਤੇ ਬਣਾ ਸਕਦੇ ਹੋ, ਕੋਟੀ ਤੇ, ਜਾਕਟ ਤੇ, ਸਕੀਵੀ ਤੇ, ਬੱਚਿਆਂ ਦੇ ਕਾਰਡੀਗਨ, ਜੈਂਟਸ ਸਵੈਟਰ, ਕੋਟੀ ਤੇ। ਤਿੰਨ ਪਲਾਈ ਦਾ ਬਗੈਰ ਜਾਲੀ ਤੋਂ ਇਹ ਡਿਜ਼ਾਈਨ ਬਣਦਾ। ਬਹੁਤ ਸੋਹਣਾ ਡਿਜ਼ਾਈਨ ਹੈ, ਸਿੰਪਲ ਜਿਹਾ ਸੋਬਰ ਜਿਹਾ ਡਿਜ਼ਾਈਨ ਬਣਦਾ। ਤੇ ਲਓ ਜੀ, ਆਪਾਂ ਇੰਨਾ ਆਹ ਬਣਾ ਲਿਆ ਸੀ। ਤੇ ਤੁਸੀਂ ਡਿਜ਼ਾਈਨ ਬਣਾਉਣ ਤੋਂ ਪਹਿਲਾਂ ਕਿਸੇ ਵੀ ਤਰ੍ਹਾਂ ਦਾ ਬਾਰਡਰ ਬਣਾ ਸਕਦੇ ਹੋ ਆਪਦੀ ਪਸੰਦ ਦਾ। ਕਿਸੇ ਵੀ ਬਾਰਡਰ ਤੇ ਤਾਂ ਇਹ ਡਿਜ਼ਾਈਨ ਸ਼ੁਰੂ ਕਰ ਸਕਦੇ ਹੋ। ਤੇ ਛੇ ਸਲਾਈਆਂ 'ਚ ਆਪਣਾ ਡਿਜ਼ਾਈਨ ਕੰਪਲੀਟ ਹੁੰਦਾ। ਦੋ ਦੋ ਦੇ ਹਿਸਾਬ ਨਾਲ ਆਪਾਂ ਕੁੰਡੇ ਲੈਤੇ ਆ ਤੇ ਦੋ ਕੁੰਡੇ ਆਪਾਂ ਵੱਧ ਲੈ ਲਏ ਡਿਜ਼ਾਈਨ ਨੂੰ ਸੈੱਟ ਕਰਨ ਖਾਤਰ। ਲਓ ਜੀ, ਆਪਾਂ ਦਿਖਾਉਣੇ ਆ ਤੁਹਾਨੂੰ। ਪਹਿਲੀ ਸਲਾਈਆਂ ਆਪਾਂ ਸਿੱਧੀ ਪਾਵਾਂਗੇ, ਇੱਕ ਉਲਟੀ ਬਣਾਵਾਂਗੇ। ਲਓ ਜੀ, ਦਿਖਾਵਾਂਗੇ, ਉਲਟੇ ਪਾਸੇ ਡਿਜ਼ਾਈਨ ਬਣਦਾ ਜੀ। ਡਿਜ਼ਾਈਨ ਬਣ ਕੇ ਬਹੁਤ ਸੋਹਣਾ ਲੱਗਦਾ ਉਲਟੇ ਪਾਸੇ ਡਿਜ਼ਾਈਨ। ਲਓ ਜੀ, ਆਪਾਂ ਸਾਰੀ ਸਿਲਾਈ ਸਿੱਧੀ ਸਿੱਧੀ ਕੱਢ ਕੇ ਕੰਪਲੀਟ ਕਰਦੇ ਹਾਂ ਡਿਜ਼ਾਈਨ ਦੀ ਪਹਿਲੀ ਸਿਲਾਈ। ਲਓ ਜੀ, ਹੁਣ ਆ ਗਏ ਆਪਾਂ ਡਿਜ਼ਾਈਨ ਦੀ ਦੂਸਰੀ ਸਿਲਾਈ ਤੇ ਉਲਟੇ ਪਾਸਿਓਂ, ਤੇ ਸਾਰੀ ਉਲਟੀ ਉਲਟੀ ਬਣਾ ਕੇ ਕੰਪਲੀਟ ਕਰਾਂਗੇ। ਲਓ ਜੀ। ਲਓ ਜੀ, ਹੁਣ ਆ ਗਏ ਆਪਾਂ ਸਿੱਧੇ ਪਾਸੇ ਡਿਜ਼ਾਈਨ ਦੀ ਤੀਸਰੀ ਸਿਲਾਈ ਤੇ। ਲਓ ਜੀ, ਆਪਾਂ ਤੁਹਾਨੂੰ ਬਣਾ ਕੇ ਦਿਖਾਉਣੇ ਆ। ਇਹ ਸਿਲਾਈ ਆਪਾਂ ਸਾਰੀ ਉਲਟੀ ਉਲਟੀ ਬਣਾ ਕੇ ਕੰਪਲੀਟ ਕਰਾਂਗੇ। ਤੀਜੀ ਸਿਲਾਈ ਹੈ ਡਿਜ਼ਾਈਨ ਦੀ। ਲਓ ਜੀ।
ਲਓ ਜੀ, ਹੁਣ ਆਪਾਂ ਆ ਗਏ ਡਿਜ਼ਾਈਨ ਦੀ ਚੌਥੀ ਸਿਲਾਈ ਤੇ ਉਲਟੇ ਪਾਸੇ, ਤੇ ਉਲਟੇ ਪਾਸੇ ਆਪਾਂ ਡਿਜ਼ਾਈਨ ਕਰਦੇ ਹਾਂ ਜੀ ਸ਼ੁਰੂ। ਲਓ ਜੀ, ਪਹਿਲਾ ਕੁੰਡਾ ਆਪਾਂ ਬੁਣ ਲਿਆ। ਆਹ ਦੋ ਕੁੰਡਿਆਂ ਆਪਾਂ ਇਕੱਠੇ ਬੁਣਾਂਗੇ ਜੀ। ਆ ਦੇਖੋ, ਇਸ ਤਰ੍ਹਾਂ ਇਕੱਠੇ ਲੈ ਲਏ, ਦੋ ਤੋਂ ਆਪਾਂ ਚਾਰ ਬਣਾਵਾਂਗੇ। ਲਓ ਜੀ, ਇੱਕ ਤੇ ਦੋ, ਆਹ ਦੋ ਹੋ ਗਏ, ਆਹ ਤਿੰਨ ਹੋ ਗਏ। ਤੇ ਜਿਹੜਾ ਆਪਾਂ ਚੌਥਾ ਕੁੰਡਾ ਬਣਾਉਣਾ, ਦੋ ਕੁੰਡਿਆਂ ਦਾ ਆਪਾਂ ਤਿੰਨ ਬਣਾ ਲਏ ਤੇ ਆਹ ਹੁਣ ਇੱਕ ਤੋਂ ਬਣਾਵਾਂਗੇ ਜੀ ਚੌਥਾ ਕੁੰਡਾ। ਦੇਖੋ ਇਸ ਤਰ੍ਹਾਂ। ਲਓ ਜੀ, ਇੱਥੇ ਫੇਰ ਸੇਮ ਐਵੇਂ ਰਿਪੀਟ ਕਰਾਂਗੇ ਆਪਾਂ ਡਿਜ਼ਾਈਨ ਨੂੰ। ਲਓ ਜੀ, ਦੇਖੋ, ਆਹ ਤਿੰਨ ਬਣ ਗਏ ਤੇ ਤਿੰਨ ਤੇ ਆ ਚੌਥਾ ਆਪਾਂ ਆਹ ਕੁੰਡੇ ਚੋਂ ਲਵਾਂਗੇ ਜੀ ਇਸ ਚੋਂ। ਆਹ ਦੇਖੋ ਇਸ ਤਰ੍ਹਾਂ। ਲਓ ਜੀ, ਆਹ ਫੇਰ ਦੋ ਤੋਂ ਚਾਰ ਬਣਾਵਾਂਗੇ ਜੀ ਆਪਾਂ। ਲਓ ਜੀ, ਇੱਕ ਬੁਣ ਲਿਆ, ਇੱਕ ਆਪਾਂ ਵਲ ਪਾ ਲਿਆ, ਇੱਕ ਨੂੰ ਆਪਾਂ ਫੇਰ ਐ ਲਵਾਂਗੇ ਤੇ ਚੌਥੇ ਕੁੰਡੇ ਨੂੰ ਐਂ ਕਰਾਂਗੇ ਜੀ। ਲਓ ਜੀ, ਦੇਖੋ ਇਸ ਤਰ੍ਹਾਂ। ਚੌਥੇ ਕੁੰਡੇ ਨੂੰ ਆਪਾਂ ਇਹ ਚੋਂ ਲਵਾਂਗੇ ਜੀ ਇਸ ਤਰ੍ਹਾਂ। ਲਓ ਜੀ, ਲਓ ਜੀ, ਆ ਫੇਰ ਆਪਾਂ ਦੋ ਤੋਂ ਚਾਰ ਬਣਾਵਾਂਗੇ ਜੀ ਇਸ ਤਰ੍ਹਾਂ। ਲਓ ਜੀ, ਜਿਹੜਾ ਆਪਣਾ ਚੌਥਾ ਕੁੰਡਾ ਬਣਦਾ ਜੀ, ਉਹ ਇਹਦੇ ਵਿੱਚੋਂ ਲਵਾਂਗੇ ਜੀ ਇੱਥੋਂ। ਦੇਖੋ ਇਸ ਤਰ੍ਹਾਂ। ਲਓ ਜੀ, ਲਓ ਜੀ, ਡਿਜ਼ਾਈਨ ਦੀ ਚੌਥੀ ਸਿਲਾਈ ਕੰਪਲੀਟ ਹੋਈ ਤੇ ਹੁਣ ਆ ਗਏ ਜੀ ਆਪਾਂ ਸਿੱਧੇ ਪਾਸੇ ਡਿਜ਼ਾਈਨ ਦੀ ਪੰਜਵੀਂ ਸਿਲਾਈ ਤੇ। ਆ ਕੁੰਡਾ ਆਪਾਂ ਲਾ ਲਿਆ ਜੀ। ਆ ਚਾਰ ਕੁੰਡਿਆਂ ਚੋਂ ਪਹਿਲਾ ਕੁੰਡਾ ਆਪਾਂ ਉਲਟਾ ਬਣਾਵਾਂਗੇ ਜੀ। ਆ ਦੇਖੋ ਇਸ ਤਰ੍ਹਾਂ। ਲਓ ਜੀ, ਧਾਗਾ ਪਿਛਲੀ ਸਾਈਡ ਕਰਾਂਗੇ ਤੇ ਤਿੰਨ ਕੁੰਡਿਆਂ ਦਾ ਇੱਕ ਬਣਾਵਾਂਗੇ। ਆ ਲਓ ਜੀ, ਧਾਗਾ ਆਪਣੀ ਵੱਲ ਫੇਰ ਕਰਾਂਗੇ, ਇੱਕ ਕੁੰਡਾ ਉਲਟਾ, ਧਾਗਾ ਬੈਕ ਸਾਈਡ ਫੇਰ ਕਰਾਂਗੇ, ਤਿੰਨ ਕੁੰਡਿਆਂ ਦਾ ਇੱਕ ਕਰਾਂਗੇ। ਲਓ ਜੀ, ਧਾਗਾ ਆਪਣੀ ਵੱਲ ਫੇਰ ਕਰਕੇ ਇੱਕ ਕੁੰਡਾ ਉਲਟਾ। ਲਓ ਜੀ, ਤਿੰਨ ਕੁੰਡਿਆਂ ਦਾ ਫੇਰ ਇੱਕ ਬਣਾਵਾਂਗੇ, ਧਾਗਾ ਆਪਣੇ ਵੱਲ ਕਰਕੇ ਇੱਕ ਕੁੰਡਾ ਉਲਟਾ। ਲਓ ਜੀ, ਆਹ ਤਿੰਨ ਕੁੰਡਿਆਂ ਦਾ ਫੇਰ ਇੱਕ ਕੁੰਡਾ ਬਣਾਵਾਂਗੇ ਇਸ ਤਰ੍ਹਾਂ। ਲਓ ਜੀ, ਆਹ ਕੁੰਡਾ ਆਪਾਂ ਮੂਹਰਲਾ ਉਲਟਾ ਬਣਾਵਾਂਗੇ ਜੀ ਚਾਰ ਕੁੰਡਿਆਂ ਚੋਂ। ਲਓ ਜੀ, ਆਹ ਤਿੰਨ ਕੁੰਡੇ ਆਪਾਂ ਬੈਕ ਸਾਈਡ ਤੋਂ ਬੁਣਾਂਗੇ, ਤਿੰਨ ਦਾ ਇੱਕ ਬਣਾਵਾਂਗੇ। ਲਓ ਜੀ, ਲਓ ਜੀ, ਡਿਜ਼ਾਈਨ ਬਣ ਕੇ ਆਪਣਾ ਤਿਆਰ ਹੈ। ਡਿਜ਼ਾਈਨ ਦੀ ਆ ਗਏ ਆਪਾਂ ਛੇਵੀਂ ਸਿਲਾਈ ਤੇ ਉਲਟੇ ਪਾਸੇ ਤੇ ਬਣਾ ਕੇ ਦਿਖਾਉਣੀ ਹੈ। ਲਓ ਜੀ, ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਜੇ ਮੇਰੇ ਦੱਸਣ ਦਾ ਤਰੀਕਾ ਵਧੀਆ ਲੱਗਦਾ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਲਓ ਜੀ, ਛੇ ਸਲਾਈਆਂ ਦਾ ਡਿਜ਼ਾਈਨ ਬਣ ਕੇ ਕੰਪਲੀਟ ਹੋਇਆ ਜੀ ਆਪਣਾ। ਦੇਖੋ, ਬਹੁਤ ਸੋਹਣਾ ਡਿਜ਼ਾਈਨ ਬਣਦਾ। ਗੋਲ ਪੱਛਮ ਤੇ ਵੀ ਬਣਾ ਸਕਦੇ ਹੋ ਜੀ, ਜਿਹਨੇ ਬਣਾਉਣਾ, ਬਹੁਤ ਸੋਹਣਾ ਬਣਦਾ। ਦੇਖੋ ਇਸ ਤਰ੍ਹਾਂ। ਲਓ ਜੀ, ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।